ਕੰਵਰ ਇਕਬਾਲ ਸਿੰਘ, ਪ੍ਰਧਾਨ ਮਨਿਆਰੀ ਐਸੋਸੀਏਸ਼ਨ ਕਪੂਰਥਲਾ। ਮੇਰੇ ਨਾਲ ਮੇਰੇ ਸਾਥੀ ਨੇ ਰਜੇਸ਼ ਜੈਨ ਜੀ, ਜੋ ਇੱਕ ਜਨਰਲ ਸੈਕਟਰੀ ਨੇ ਸਾਡੇ ਕਪੂਰਥਲੇ ਦੇ ਮਨਿਆਰੀ ਐਸੋਸੀਏਸ਼ਨ ਦੇ, ਬੋਹੜ ਸਿੰਘ ਨੇ ਔਰ ਇਹਨਾਂ ਦੇ ਭਤੀਜੇ ਜੈਨ ਸਾਹਿਬ ਖੜ੍ਹੇ ਨੇ, ਜੈ ਇੱਧਰ ਜੈਨ ਸਾਹਿਬ ਖੜ੍ਹੇ ਨੇ। ਅਸੀਂ ਅ, ਮਨਿਆਰੀ ਐਸੋਸੀਏਸ਼ਨ ਦੇ ਸਾਰੇ ਨੁਮਾਇੰਦੇ ਹਾਂ।
ਭਾਈ, ਜਿੱਦਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀਆਂ ਦੀਆਂ ਛੁੱਟੀਆਂ ਹੋ ਰਹੀਆਂ ਸਰ, ਕਿੰਨੀਆਂ ਛੁੱਟੀਆਂ ਐਤਕੀ ਤੁਸੀਂ ਗਰਮੀਆਂ ਦੀਆਂ ਕੀਤੀਆਂ?
ਅਸੀਂ ਇੱਕੀ, ਬਾਈ, ਤੇਈ ਜੂਨ ਦੋ ਹਜ਼ਾਰ ਚੌਵੀ ਤਿੰਨ ਛੁੱਟੀਆਂ ਦਾ ਐਲਾਨ ਕੀਤਾ ਔਰ ਸੁਨਿਆਰਿਆਂ ਨੇ ਵੀਹ ਤਰੀਕ ਨਾਲ ਜੋੜ ਲਈ ਹੈ।
ਹਾਂਜੀ।
ਅਸੀਂ ਵੀ ਆਪਣੇ ਵਪਾਰੀ ਭਰਾਵਾਂ ਨੂੰ ਕਿਹਾ ਕਿ ਤੁਸੀਂ ਭਾਵੇਂ ਅਠਾਰਾਂ ਤੋਂ ਬੰਦ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਭਾਵੇਂ ਤੇਈ ਦੀ ਥਾਂ ਤੇ ਚੌਵੀ ਨੂੰ ਖੋਲ੍ਹ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਦੁਕਾਨਦਾਰ ਤੇ ਡਿਪੈਂਡ ਹੈ। ਮੰਨ ਲਓ ਹੁਣ ਕੋਈ ਦੁਕਾਨਦਾਰ ਜਿਹੜਾ ਅੱਠ ਦਿਨ ਦਾ ਪਲਾਨ ਕਰਕੇ ਚੱਲਾ ਤੇ ਉਹ ਨੈਚੁਰਲੀ ਤਿੰਨ ਛੁੱਟੀਆਂ ਆ ਗਈਆਂ, ਪੰਜ ਦਿਨ ਉਹਦੇ ਹੋਰ ਐਡਜਸਟ ਹੋ ਜਾਣਗੇ। ਤੇ ਕੋਈ ਦੁਕਾਨਦਾਰ ਵਿਚਾਰਾ ਤਿੰਨ ਦਿਨ ਵੀ ਨਹੀਂ ਕਿਤੇ ਬਾਹਰ ਜਾਏਗਾ, ਉਹ ਆਪਣਾ ਘਰ ਆਰਾਮ ਗ੍ਰਸਤੀ ਕਰੇਗਾ, ਅ, ਪਰਿਵਾਰ ਦੇ ਵਿੱਚ ਆਰਾਮ ਕਰੇਗਾ, ਉਹ ਤਿੰਨ ਦਿਨ ਛੁੱਟੀਆਂ ਕਰਕੇ ਆਪਣਾ ਦੁਕਾਨ ਖੋਲ੍ਹ ਲਏਗਾ। ਕੋਈ ਇਹੋ ਜਿਹੀ ਮਤਲਬ ਬੰਦਿਸ਼ ਨਹੀਂ।
ਸਰ, ਇਸ ਸੰਬੰਧ ਵਿੱਚ ਤੁਸੀਂ ਲੋਕਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਛੁੱਟੀਆਂ 'ਚ?
ਲੋਕਾਂ ਨੂੰ ਇਹ ਸੁਨੇਹਾ ਵੀ ਮਤਲਬ ਸਾਰੇ ਵਪਾਰੀਆਂ ਵੱਲੋਂ, ਸਾਰੇ ਹੀ ਮਤਲਬ ਕਪੂਰਥਲੇ ਦੇ ਜਿੰਨੇ ਦੁਕਾਨਦਾਰ ਨੇ, ਮਨਿਆਰੀ ਐਸੋਸੀਏਸ਼ਨ, ਕੱਪੜਾ ਐਸੋਸੀਏਸ਼ਨ, ਰੈਡੀਮੇਡ ਵਾਲੇ, ਬਰਤਨ ਬਾਜ਼ਾਰ ਵਾਲੇ, ਅ, ਦੂਸਰੇ ਰੀਲਾਂ ਬਟਨਾਂ ਵਾਲੇ, ਗੋਟੇ ਵਾਲੇ, ਸਰਾਫ, ਮੁੱਕਦੀ ਗੱਲ ਸਾਰੇ ਵਪਾਰੀ ਭਰਾ ਸਾਡਾ ਸਾਥ ਦੇਣ, ਵਪਾਰੀ ਭਰਾ ਵੀ ਸਾਥ ਦੇਣ।
ਸਾਡੇ ਸਾਥ ਦੇਣ, ਸਾਡਾ ਸਾਡੇ ਸਾਥ ਸਾਡਾ ਸਾਥ ਦੇਣ।
ਔਰ ਦੁ- ਅ, ਸਾਡੀ ਬੇਨਤੀ ਹੈ ਗਾਹਕਾਂ ਨੂੰ ਕਿ ਉਹ ਜਿਹੜੀਆਂ ਜ਼ਰੂਰੀ ਵਸਤਾਂ ਦੀ ਖਰੀਦ ਹੈ, ਉਹ ਜੀ ਸਦਕੇ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਆ ਕੇ ਕਰ ਲੈਣ, ਕਿਉਂਕਿ ਹੋ ਸਕਦਾ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੋ ਤਿੰਨ ਦਿਨ ਬਾਅਦ ਜੋ ਦੁਕਾਨਾਂ ਖੁੱਲ੍ਹਣਗੀਆਂ।
ਸਰ, ਕਈ ਵਾਰੀ ਦੇਖਿਆ ਕਿ ਕੁਝ ਦੁਕਾਨਾਂ ਵਿੱਚ ਖੁੱਲ੍ਹੀਆਂ ਰਹਿੰਦੀਆਂ ਸਰ, ਇਸ ਸੰਬੰਧ ਵਿੱਚ?
ਅਸੀਂ ਇੱਕ ਯੂਨੀਅਨ ਬਣਾ ਕੇ ਚੱਲੇ ਹਾਂ ਜੀ, ਉਹਨਾਂ ਦਾ ਬਾਈਕਾਟ ਕਰਾਂਗੇ ਜੇ ਕੋਈ ਇਸ ਤਰ੍ਹਾਂ ਕਰੇਗਾ। ਅਸੀਂ ਐਲਾਨ ਵੀ ਕਰ ਦਿੱਤਾ ਸਾਰੇ ਯੂਨੀਅਨ ਵਾਲਿਆਂ ਨੇ ਵੀ ਕੋਈ ਵੀ ਐਸੋਸੀਏਸ਼ਨ ਦਾ ਦੁਕਾਨਦਾਰ ਅਗਰ ਸਾਡੀ ਅ, ਛੁੱਟੀ ਬੰਦ ਦਾ ਜਿਹੜਾ ਐਲਾਨ ਹੈ ਛੁੱਟੀ ਕਰਨ ਦਾ, ਇਹ ਐਲਾਨ ਨੂੰ ਨਾ ਮੰਨਦਾ ਹੋਇਆ ਦੁਕਾਨ ਖੋਲ੍ਹੇਗਾ ਤੇ ਅਸੀਂ ਉਹਦਾ ਪੂਰਨ ਤੌਰ ਤੇ ਬਾਈਕਾਟ ਕਰਾਂਗੇ। ਅਸੀਂ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਵਪਾਰੀ ਭਰਾ ਨਹੀਂ ਕਰਾਂਗੇ।
ਠੀਕ ਹੈ ਸਰ, ਸ਼ੁਕਰੀਆ ਸਰ।
ਮੇਰਾ ਨਾਮ ਚਰਨਜੀਤ ਚੌਹਾਨ ਜੀ।
ਸਰ, ਜਿੱਦਾਂ ਕਿ ਹਰ ਸਾਲ ਗਰਮੀਆਂ ਦੇ ਮੌਸਮ ਨੂੰ ਦੇਖ ਕੇ ਸਰ, ਹਰ ਦੁ- ਮਤਲਬ ਕਿ ਐਸੋਸੀਏਸ਼ਨ ਵੱਲੋਂ ਛੁੱਟੀਆਂ ਹੋ ਰਹੀਆਂ ਸਰ, ਇਸ ਸੰਬੰਧ ਸਰ ਸੁਨਿਆਰਾ ਐਸੋਸੀਏਸ਼ਨ ਵੱਲੋਂ ਕਿੰਨੀਆਂ ਛੁੱਟੀਆਂ ਸਰ ਕੀਤੀਆਂ ਗਈਆਂ?
ਸਾਡੇ ਵੱਲੋਂ ਚਾਰ ਛੁੱਟੀਆਂ ਹੁੰਦੀਆਂ ਜੀ, ਹਮੇਸ਼ਾ ਹੀ ਚਾਰ ਛੁੱਟੀਆਂ ਹੁੰਦੀਆਂ, ਵੀਰ, ਸ਼ੁੱਕਰ, ਸ਼ਨੀ, ਐਤਵਾਰ। ਕਿਉਂਕਿ ਜਿੱਥੇ ਵੀ ਜਾਣਾ ਹਿੱਲ ਸਟੇਸ਼ਨ, ਤੁਹਾਨੂੰ ਪਤਾ ਇੱਕ ਦਿਨ ਤੇ ਜਾਣ ਲੱਗ ਜਾਂਦਾ, ਇੱਕ ਦਿਨ ਆਉਣ ਲੱਗ ਜਾਂਦਾ। ਜਿੱਦਾਂ ਹੁਣ ਸਾਡਾ ਵਾ, ਸਾਡੀ ਫੈਮਿਲੀ ਵੀ ਗਈ ਹੋਈ ਹੈ ਬੇਟਾ, ਇਸ ਕਰਕੇ ਕਾਫੀ ਸਾਡੇ ਜਿਊਲਰ ਉਹ ਨਿਕਲ ਗਏ ਹੈਗੇ ਇਸ ਪਹਾੜਾਂ ਨੂੰ।
ਹਾਂਜੀ। ਅੱਛਾ ਜੀ। ਹਾਂਜੀ।
ਅਤੇ ਇਸ ਕਰਕੇ ਸਾਡੀਆਂ ਚਾਰ ਛੁੱਟੀਆਂ ਹੁੰਦੀਆਂ। ਅਸੀਂ ਤਾਂ ਅੱਗੇ ਤੋਂ ਕਹਾਂਗੇ ਵੀ ਚਾਰ ਦੀਆਂ ਪੰਜ ਕਰੀਏ, ਕਿਉਂਕਿ ਸਾਲ ਬਾਅਦ ਆਉਂਦਾ ਵਾ।
ਹਾਂਜੀ।
ਸਾਡੇ ਸਾਲ 'ਚ ਰਜਿਸਟਰ ਛੁੱਟੀਆਂ ਹੁੰਦੀਆਂ ਇਹ ਚਾਰ ਛੁੱਟੀਆਂ, ਇੱਕ ਸਾਡੀ ਵਿਸ਼ਵਕਰਮਾ ਦੀ ਹੁੰਦੀ, ਇੱਕ ਹੋਲੀ ਦੀ ਹੁੰਦੀ।
ਸਰ, ਜਿੱਦਾਂ ਕਿ ਮਤਲਬ ਕਿ ਕਈ ਜਿਹੜੇ ਸ਼ੋਪ ਦੇ ਦੁਕਾਨਦਾਰ ਆਪਣੀਆਂ ਦੁਕਾਨਾਂ ਖੋਲ੍ਹ ਕੇ ਬਹਿ ਜਾਂਦੇ ਆ ਸਰ, ਜਿਹੜੇ ਉਸ ਸੰਬੰਧ ਵਿੱਚ?
ਨੋ ਨੋ, ਜਿਹੜੇ ਸਾਡੇ ਜਵੈਲਰ ਐਸੋਸੀਏਸ਼ਨ ਦੇ ਮੈਂਬਰ ਰਜਿਸਟਰਡ ਹੈ ਨਾ, ਉਹ ਨਹੀਂ ਖੋਲ੍ਹਦੇ। ਇੱਕ ਦੋ ਜਿਹੜੇ ਜਵੈਲਰ ਖੋਲ੍ਹ ਲੈਂਦੇ, ਉਹ ਐਕਚੁਅਲੀ ਉਹ ਜਵੈਲਰ ਨਹੀਂ ਹੈਗੇ, ਐਵੇਂ ਉਹਨਾਂ ਨੇ ਆਰਟੀਫਿਸ਼ਲ ਸਮਾਨ ਜਿਹਾ ਰੱਖ ਕੇ ਆਪਣੇ ਨੂੰ ਜਵੈਲਰ ਲਿਖਿਆ ਹੈ ਉੱਪਰ, ਕਿਉਂਕਿ ਉਹ ਜਵੈਲਰ ਨਹੀਂ ਹੈਗੇ। ਅਸੀਂ ਹਰ ਕਸਟਮਰ ਨੂੰ ਇਹ ਅਪੀਲ ਕਰਾਂਗੇ ਕਿ ਤੁਸੀਂ ਉਹਨਾਂ ਕੋਲ ਕੋਈ ਚੀਜ਼ ਨਹੀਂ ਲੈਣੀ, ਪਰਚੇਜ ਨਹੀਂ ਕਰਨੀ, ਕਿਉਂਕਿ ਉਹਨਾਂ ਕੋਲ ਕੋਈ ਹੋਲਮਾਰਕ ਦਾ ਲਾਇਸੈਂਸ ਨਹੀਂ ਹੈਗਾ, ਨਾ ਉਹਨਾਂ ਕੋਲ ਸਹੀ ਸਮਾਨ ਹੈਗਾ ਵਾ। ਤੁਸੀਂ ਐਵੇਂ ਤੁਹਾਨੂੰ ਉਹਨਾਂ ਨੇ ਠੱਗ ਲੈਣਾ। ਇਸ ਕਰਕੇ ਤੁਸੀਂ ਕਿਸੇ ਵੀ ਦੁਕਾਨ ਸਾਡੀਆਂ ਨਹੀਂ ਖੁੱਲ੍ਹੀਆਂ, ਉਹ ਇੱਕ ਦੋ ਖੁੱਲ੍ਹੀਆਂ, ਉਹਨਾਂ ਕੋਲ ਨਹੀਂ ਤੁਸੀਂ ਖਰੀਦਦਾਰੀ ਕਰਨੀ। ਸੋ ਹਾਂਜੀ,
ਸਰ, ਤੁਸੀਂ ਤੁਸੀਂ ਆਪਣੇ ਕਸਟਮਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਇਹ ਕਸਟਮਰ ਮੈਸੇਜ ਦੇਵਾਂਗੇ ਕਿ ਸੋਮਵਾਰ ਸਾਡੀਆਂ ਦੁਕਾਨਾਂ ਖੁੱਲ੍ਹੀਆਂ, ਤੁਸੀਂ ਉਦੋਂ ਹੀ ਸ਼ੋਪਿੰਗ ਕਰਨੀ ਹੈਗੀ ਆ ਆ ਕੇ, ਅਤੇ ਤੁਸੀਂ ਵਿੱਚ ਬਿਲਕੁਲ ਨਹੀਂ ਕਰਨੀ ਆ ਕੇ, ਕਿਉਂਕਿ ਧੋਖੇ 'ਚ ਧੋਖੇ ਤੋਂ ਬਚੋ, ਕਿਉਂਕਿ ਜਿਹੜੀਆਂ ਇੱਕ ਦੋ ਦੁਕਾਨਾਂ ਖੁੱਲ੍ਹੀਆਂ ਹੋਣਗੀਆਂ, ਉਹ ਧੋਖੇਬਾਜ਼ਾਂ ਦੀਆਂ ਖੁੱਲ੍ਹੀਆਂ, ਅਸੀਂ ਉਹਨਾਂ ਨੂੰ ਬਰਾਦਰੀ 'ਚੋਂ ਔਫ ਕੀਤਾ ਵਾ।
ਠੀਕ ਹੈ ਸਰ।